ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜਿਹੜੇ ਅਸੀਂ ਪੇਦਨੀ ਤੋਂ ਸ਼ੁਰੂ ਕੀਤਾ, ਇਹ 31 ਘਰਾਂ ਨੂੰ ਜਿਹੜੇ 5-5 ਮਰਲਾ ਪਲਾਟ ਹੋਏ ਆ ਜੀ, ਇਹ ਸਾਰਿਆਂ ਨੂੰ ਦੇਣੇ ਆ, ਸਾਰੇ ਪਿੰਡਾਂ 'ਚ ਦੇਣੇ ਆ, 60 ਦੇ 60 ਪਿੰਡਾਂ 'ਚ, ਸਾਰੇ ਪੰਜਾਬ ਦੇ ਦੇ ਰਹੇ ਆ ਜੀ। ਸਾਡੇ ਜਿਹੜੀ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਕੀਮ ਹੈ, ਸਾਰੇ ਪੰਜਾਬ 'ਚ ਦੇਣੇ ਆ, ਲੱਖਾਂ ਲੋਕਾਂ ਨੂੰ ਪਲਾਟ ਮਿਲਣੇ ਆ, ਚਾਹੇ ਸਟੇਟ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ। ਕੁਛ ਜਿਹੜੇ ਬਾਕੀਆਂ ਦੀ ਕਮੀ ਪੇਸ਼ੀ ਆ, ਉਹ ਮੈਂ ਆਪਣੇ ਕੋਲੋਂ ਦੇਣੇ ਆ, ਚਾਹੇ ਮੇਰੇ ਕੋਈ ਮਿੱਤਰ ਦੋਸਤ ਹੈ ਜਾਂ ਮੈਂ ਖੁਦ ਆਪਣੀ ਤਨਖਾਹ 'ਚੋਂ ਦੇਣੇ ਆ। ਉਸ ਇੱਕ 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 ਕਮਰਾ ਔਰ ਰਸੋਈ ਖਾਨਾ, ਗੁਸਲਖਾਨਾ ਸਭ ਨੂੰ ਬਣਾ ਕੇ ਦੇਣਾ ਜੀ। ਅਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਹੈ, ਜਿੱਥੇ ਸਕੂਲ 12ਵੀਂ ਤੱਕ ਨਹੀਂ ਹੈ, ਉੱਥੇ ਈ ਰਿਕਸ਼ਾ ਦੇਣੀ ਉਹਨਾਂ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ, ਇਹ ਮੇਰਾ ਵਾਅਦਾ ਹੈ ਜੀ। ਅਤੇ ਪਿੰਡਾਂ ਦੇ ਟੋਭੇ ਜਿਹੜੇ, ਉਹਨਾਂ ਦਾ ਨਵੀਨੀਕਰਨ ਕਰਕੇ, ਪੱਕੇ ਕਰਕੇ, ਉਹਦਾ ਜਿਹੜਾ ਪਾਣੀ ਆ ਥਾਪਰ ਮਾਡਲ ਬਣਾ ਕੇ ਉਹਨੂੰ ਖੇਤਾਂ ਤੱਕ ਪਾਈਪਲਾਈਨ ਪਵਾਉਣੀ ਆ ਅਤੇ ਸੋਲਿਡ ਵੇਸਟ ਮੈਨੇਜਮੈਂਟ ਸਾਰੇ ਪਿੰਡਾਂ 'ਚ ਕਰਨੀ ਆ। ਸੋ ਇਹ ਓਵਰਆਲ ਜਿਹੜੇ ਹਰ ਪਿੰਡ ਦੇ ਵਿੱਚ ਕਰਨਾ ਅਸੀਂ, ਇਹ ਨਹੀਂ ਵੀ ਦੋ ਪਿੰਡ ਕਰਤੇ, ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਵੀ ਸਾਰੇ ਜਿਹੜੇ ਸੰਸਦ ਹੈ ਉਹ ਇੱਕ ਇੱਕ ਪਿੰਡ ਜਾਂ ਦੋ ਦੋ ਪਿੰਡ ਅਡੋਪਟ ਕਰਨ, ਉਹ ਵੀ ਨਹੀਂ ਹੋਏ ਉਹਨਾਂ ਕੋਲੋਂ। ਮੈਂ 60 ਦੇ 60 ਕਰਕੇ ਦਿਖਾਊਂਗਾ ਜੀ। ਜਿਹੜੇ ਤਾਂ ਡਿਵੈਲਪਮੈਂਟ ਦੇ ਫੰਡਸ ਹੈ, ਉਹ ਤਕਰੀਬਨ 2.5 ਕਰੋੜ ਦੇ ਆ ਜੀ। ਇਹਦੇ ਨਾਲ ਨਾਲ ਜਿਹੜੇ ਅਸੀਂ ਪੇਦਨੀ ਤੋਂ ਸ਼ੁਰੂ ਕੀਤਾ, ਇਹ 31 ਘਰਾਂ ਨੂੰ ਜਿਹੜੇ 5-5 ਮਰਲਾ ਪਲਾਟ ਹੋਏ ਆ ਜੀ, ਇਹ ਸਾਰਿਆਂ ਨੂੰ ਦੇਣੇ ਆ, ਸਾਰੇ ਪਿੰਡਾਂ 'ਚ ਦੇਣੇ ਆ, 60 ਦੇ 60 ਪਿੰਡਾਂ 'ਚ, ਸਾਰੇ ਪੰਜਾਬ ਦੇ ਦੇ ਰਹੇ ਆ ਜੀ। ਸਾਡੇ ਜਿਹੜੀ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਕੀਮ ਹੈ, ਸਾਰੇ ਪੰਜਾਬ 'ਚ ਦੇਣੇ ਆ, ਲੱਖਾਂ ਲੋਕਾਂ ਨੂੰ ਪਲਾਟ ਮਿਲਣੇ ਆ। ਇਸੇ ਤਰ੍ਹਾਂ ਜਿਹੜੇ ਘਰ ਬਣਾਉਣ ਦੀ ਗ੍ਰਾਂਟ ਆ, ਅੱਜ ਅਸੀਂ ਖੁਰਦ ਵਾਲਿਆਂ ਨੂੰ ਦਿੱਤੀ ਆ 6 ਨੂੰ, ਇਹ ਵੀ ਸਾਰਿਆਂ ਨੂੰ। ਕੁਛ ਤਾਂ ਜਿਹੜੀਆਂ ਸਾਡੀਆਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ, ਚਾਹੇ ਸਟੇਟ ਗੌਰਮੈਂਟ ਹੈ, ਸੈਂਟਰ ਗੌਰਮੈਂਟ ਹੈ, ਕੁਛ ਜਿਹੜੇ ਬਾਕੀਆਂ ਦੀ ਕਮੀ ਪੇਸ਼ੀ ਆ, ਉਹ ਮੈਂ ਆਪਣੇ ਕੋਲੋਂ ਦੇਣੇ ਆ, ਚਾਹੇ ਮੇਰੇ ਕੋਈ ਮਿੱਤਰ ਦੋਸਤ ਹੈ ਜਾਂ ਮੈਂ ਖੁਦ ਆਪਣੀ ਤਨਖਾਹ 'ਚੋਂ ਦੇਣੇ ਆ। ਉਸ ਇੱਕ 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 ਕਮਰਾ ਔਰ ਰਸੋਈ ਖਾਨਾ, ਗੁਸਲਖਾਨਾ ਸਭ ਨੂੰ ਬਣਾ ਕੇ ਦੇਣਾ ਜੀ। ਅਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਹੈ, ਜਿੱਥੇ ਸਕੂਲ 12ਵੀਂ ਤੱਕ ਨਹੀਂ ਹੈ, ਉੱਥੇ ਈ ਰਿਕਸ਼ਾ ਦੇਣੀ ਉਹਨਾਂ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ, ਇਹ ਮੇਰਾ ਵਾਅਦਾ ਹੈ ਜੀ। ਬੰਦਿਆਂ ਵਾਸਤੇ ਐਂਬੂਲੈਂਸ ਲਾਤੀ ਆ ਮੈਂ ਦਵਾਈਆਂ ਦੀ, ਇਸੇ ਤਰ੍ਹਾਂ ਵਟਰਨਰੀ ਦੀ ਲਾਣੀ ਆ, ਲੋਕਾਂ ਨੂੰ ਦਿੱਕਤ ਆਉਂਦੀ ਆ ਜਿਹੜਾ ਮਵੇਸ਼ੀ ਨੂੰ ਕਿੱਥੇ ਲੈ ਕੇ ਜਾਣ। ਅਤੇ ਪਿੰਡਾਂ ਦੇ ਟੋਭੇ ਜਿਹੜੇ, ਉਹਨਾਂ ਦਾ ਨਵੀਨੀਕਰਨ ਕਰਕੇ, ਪੱਕੇ ਕਰਕੇ, ਉਹਦਾ ਜਿਹੜਾ ਪਾਣੀ ਆ ਥਾਪਰ ਮਾਡਲ ਬਣਾ ਕੇ ਉਹਨੂੰ ਖੇਤਾਂ ਤੱਕ ਪਾਈਪਲਾਈਨ ਪਵਾਉਣੀ ਆ ਅਤੇ ਸੋਲਿਡ ਵੇਸਟ ਮੈਨੇਜਮੈਂਟ ਸਾਰੇ ਪਿੰਡਾਂ 'ਚ ਕਰਨੀ ਆ। ਸੋ ਇਹ ਓਵਰਆਲ ਜਿਹੜੇ ਹਰ ਪਿੰਡ ਦੇ ਵਿੱਚ ਕਰਨਾ ਅਸੀਂ, ਇਹ ਨਹੀਂ ਵੀ ਦੋ ਪਿੰਡ ਕਰਤੇ, ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ ਸੀਗਾ ਵੀ ਸਾਰੇ ਜਿਹੜੇ ਸੰਸਦ ਹੈ ਉਹ ਇੱਕ ਇੱਕ ਪਿੰਡ ਜਾਂ ਦੋ ਦੋ ਪਿੰਡ ਅਡੋਪਟ ਕਰਨ, ਉਹ ਵੀ ਨਹੀਂ ਹੋਏ ਉਹਨਾਂ ਕੋਲੋਂ। ਮੈਂ 60 ਦੇ 60 ਕਰਕੇ ਦਿਖਾਊਂਗਾ ਜੀ। ਦੇਖੋ, ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ, ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ, ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਿਆਂ ਵਾਲੇ ਸੀਗੇ, ਅਸੀਂ ਪੱਕਿਆਂ ਵਾਲੇ ਹਾਂ, ਅਸੀਂ ਪੱਕੇ ਕਰ ਰਹੇ ਹਾਂ, ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਛ, ਉਹਨਾਂ ਦੀਆਂ ਤਨਖਾਹਾਂ ਵਧਾਈਆਂ ਵੀ ਆ, ਹੋਰ ਵੀ ਕਰਾਂਗੇ, ਐਂ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ, ਕਿਸੇ ਨੇ ਕੋਈ ਮਰਗਤ 'ਤੇ ਜਾਣਾ ਹੁੰਦਾ, ਕਿਸੇ ਨੇ ਵਿਆਹ 'ਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਆਮ ਬੰਦੇ ਬੱਸਾਂ 'ਤੇ ਡਿਪੈਂਡੈਂਟ ਆ। ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ। ਸੋ ਮੈਂ ਸੋਚਿਆ ਵੀ ਈ ਰਿਕਸ਼ਾ ਦੇ ਦਈਏ, ਬੱਚੇ ਦੀ ਪੜ੍ਹਾਈ ਦੇ ਵਿੱਚ ਵਿਘਨ ਨਹੀਂ ਹੋਣਾ ਚਾਹੀਦਾ। ਬੱਚੇ ਨੇ ਐਗਜ਼ਾਮ ਦੇਣ ਜਾਣਾ, ਮੀਂਹ ਆ, ਕਿਣੀ ਆ, ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਬਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ, ਉਹਨਾਂ ਦਾ ਬੱਚਿਆਂ ਦਾ, ਉਹਨਾਂ ਵਾਸਤੇ ਵੀ ਸਰਬਪੱਖੀ ਵਿਕਾਸ, ਉਹਦੇ ਵਿੱਚ ਪੜ੍ਹਾਈ ਹੈ, ਖੇਡਾਂ ਦੇ ਮੈਦਾਨ ਹੈ, ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ, ਉਹ ਸੈਲਫ ਹੈਲਪ ਗਰੁੱਪ ਬਣਾ ਕੇ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ, ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ, ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ 2, 4, 5 ਸਾਲ 'ਚ ਕਰਕੇ ਦਿਖਾ ਦਾਂਗੇ।
ਪੀਯੂ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ, ਕਿਸ ਤਰ੍ਹਾਂ ਵੇਖਦੇ ਹੋ?
ਭਾਜਪਾ ਨੇ ਕਿਸਾਨਾਂ ਤੇ ਵੀ ਯੂ ਟਰਨ ਲਿਆ ਸੀਗਾ ਜੀ, ਬਟ ਮੈਂ ਇਹਨਾਂ ਨੂੰ ਟਰਸਟ ਨਹੀਂ ਕਰਦਾ। ਇਹ ਯੂ ਟਰਨ ਲੈ ਲੈਂਦੇ ਆ, ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ। ਇਹਨਾਂ ਪ੍ਰਧਾਨ ਮੰਤਰੀ ਸਾਹਿਬ ਨਤਮਸਤਕ ਹੋਣ ਤੱਕ ਨਹੀਂ ਆਏ। ਮੈਨੂੰ ਬਹੁਤ ਦੁੱਖ ਹੈ, ਮੇਰੇ ਦਿਲ ਨੂੰ ਦੁੱਖ ਹੈ ਕਿ ਸਾਡਾ ਪ੍ਰਧਾਨ ਮੰਤਰੀ ਇਹੋ ਜਿਹਾ ਜਿਹੜਾ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦਾ, ਗੁਰੂ ਦੀ ਰਿਸਪੈਕਟ ਨਹੀਂ ਕਰਦਾ। ਸਾਡੀ ਤਾਂ ਨਹੀਂ ਕਰਦੇ, ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦੇ। ਬਹੁਤ ਮਾੜੀ ਗੱਲ ਹੈ, ਇਹ ਉਮੀਦ ਨਹੀਂ ਸੀ ਮੈਨੂੰ।
ਕਿਸ ਤਰ੍ਹਾਂ ਦੇਖਦੇ ਹੋ?
ਹੜ੍ਹਾਂ ਦੇ ਮਾਰਿਆ ਹੋਇਆ ਨੂੰ ਪੈਸੇ ਨਹੀਂ ਦੇ ਰਹੇ, ਉਹਦੇ ਤੇ ਰਾਜਨੀਤੀ ਕਰੀ ਜਾ ਰਿਹਾ ਕਿ 1600 ਕਿ ਅਸੀਂ 400 ਕਰੋੜ ਅਸੀਂ ਦੇ ਦਿੱਤਾ, ਝੂਠ ਬੋਲੀ ਜਾ ਰਹੇ ਆ। ਮਤਲਬ ਝੂਠ ਦਾ ਪਲੰਦ ਹੈ ਜੀ ਬੀਜੇਪੀ। ਬੀਜੇਪੀ ਝੂਠ ਭਾਰਤੀ ਝੂਠੀ ਪਾਰਟੀ ਹੈ ਜੀ ਇਹ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਕਿਸਾਨਾਂ ਨਾਲ ਹੋਇਆ, ਫਿਰ ਬੀਬੀਐਮਬੀ ਦਾ ਮੁੱਦਾ, ਹੁਣ
ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂ ਟਰਨ ਮਾਰੀ ਜਾਂਦੇ ਆ, ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ। ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਹੈ ਜੀ, ਬੇਈਮਾਨ ਹੈ, ਬੇਈਮਾਨ ਪਾਰਟੀ ਹੈ, ਝੂਠੀ ਪਾਰਟੀ ਹੈ, ਬਹੁਤ ਮਾੜੀ ਗੱਲ ਹੈ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਅੱਜ ਐਲਾਨ ਹੋ ਜਾਣਾ, ਕਿਸ ਤਰ੍ਹਾਂ ਦੇਖਦੇ ਹੋ? ਜਿਹੜੇ ਹੈਗੇ ਆ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੀ ਕੁ ਚੋਣ?
ਦੇਖੋ, ਮੇਰਾ ਜਿਹੜਾ ਦਾਰੋਮਦਾਰ ਹੈ ਸਾਰਾ ਕੰਮ ਹੈ ਜੀ, ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਉਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ। ਜੇ ਕਿਸੇ ਹੋਰ ਗੱਲ ਕਰਕੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ, ਫਿਰ ਮੈਂ ਕਹਿ ਨਹੀਂ ਸਕਦਾ, ਲੇਕਿਨ ਜੇ ਕੰਮ ਨੂੰ ਵੋਟਾਂ ਪਈਆਂ, ਤੁਸੀਂ ਪੱਤਰਕਾਰ ਹੋ, ਤੁਸੀਂ ਦੱਸ ਦਿਓ, ਪਿੰਡ ਦਾ ਕੋਈ ਬੰਦਾ ਕਹਿ ਦੇ ਕਿ ਪਹਿਲਾਂ ਕੋਈ ਮੰਤਰੀ ਇੱਦਾਂ ਕੰਮ ਕਰਦਾ ਸੀਗਾ, ਤਾਂ ਮੈਂ ਬਿਲਕੁਲ ਮੈਂ ਕਹਿੰਦਾ ਇਲੈਕਸ਼ਨ ਹੀ ਮੈਂ ਛੱਡ ਦਾਂਗੇ ਰਾਜਨੀਤੀ 'ਚ।
ਅੱਜ ਇੱਥੇ ਡਾਕਟਰ ਬਲਵੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਉਹਨਾਂ ਦਾ ਪ੍ਰੋਗਰਾਮ ਸੀਗਾ ਸਾਡੇ ਪੰਜ ਪਿੰਡਾਂ ਦਾ। ਪੰਜ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਸੀਗੀਆਂ ਜੀ। ਵੱਖਰੇ ਵੱਖਰੇ ਪਿੰਡਾਂ ਨੂੰ ਜਿਵੇਂ ਸਾਰੇ ਪਿੰਡਾਂ 'ਚ ਪਲਾਟ ਦਿੱਤੇ ਗਏ ਨੇ ਜਾਂ ਡਿਵੈਲਪਮੈਂਟ ਦੇ ਜਿਹੜੇ ਚੈੱਕ ਨੇ ਉਹ ਦਿੱਤੇ ਗਏ ਨੇ। ਸਾਡੇ ਪਿੰਡ ਲਈ ਵੀ ਜਿਹੜੇ 6 ਲੱਖ ਰੁਪਇਆ ਸਰਕਾਰ ਵੱਲੋਂ ਦਿੱਤਾ ਗਿਆ ਜੀ, ਤੇ ਉਹਦੇ ਲਈ ਅਸੀਂ ਸਰਕਾਰ ਦਾ ਤੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਟੋਟਲ ਚਾਰ ਪਿੰਡਾਂ 'ਚ ਕੱਚੇ ਘਰਾਂ ਦੇ ਵੀ 31, 31 ਜਿਹੜੇ ਉਹ ਦਿੱਤੇ ਗਏ ਨੇ ਕੱਚੇ ਘਰਾਂ ਦੇ ਜੀ। ਪਹਿਲਾਂ ਸਾਨੂੰ 4 ਲੱਖ ਦੀ ਗ੍ਰਾਂਟ ਆ, ਜਿੱਥੇ ਆਪਾਂ ਖੜ੍ਹੇ ਹਾਂ, ਪੰਚਾਇਤ ਘਰ ਵਾਸਤੇ ਆਈ ਸੀਗੀ ਜੀ, ਤੇ 6 ਲੱਖ ਰੁਪਇਆ ਸਾਡੇ ਹੁਣ ਆਇਆ ਜੀ।
ਸਰਕਾਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬੜਾ ਚੰਗਾ ਉਪਰਾਲਾ ਜੀ, ਬਹੁਤ ਵਧੀਆ ਗੱਲ ਆ। ਜਿਹੜੇ ਲੋਕਾਂ ਕੋਲ ਘਰ ਨਹੀਂ ਹੈਗੇ ਉਹਨਾਂ ਨੂੰ ਘਰ ਮਿਲ ਰਹੇ ਨੇ, ਜਿਨ੍ਹਾਂ ਨੂੰ ਪਲਾਟ ਨਹੀਂ ਹੈਗੇ ਉਹਨਾਂ ਨੂੰ ਪਲਾਟ ਮਿਲ ਰਹੇ ਨੇ। ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ ਜੀ।
ਬਹੁਤ ਚਿਰ ਹੋ ਗਿਆ ਜੀ, 40 ਸਾਲ ਹੋ ਗਏ ਜੀ।
ਅੱਛਾ,
ਹਾਂਜੀ, ਹੁਣ ਪਹਿਲੀ ਵਾਰ ਮਿਲਿਆ ਜੀ।
ਪਹਿਲੀ ਵਾਰੀ ਮਿਲਿਆ।
ਹਾਂਜੀ।
ਪਹਿਲਾਂ ਨਹੀਂ ਕਿਸੇ ਸਰਕਾਰ ਨੇ ਮਿਲਿਆ ਜੀ?
ਨਾ ਜੀ, ਕਿਸੇ ਨੇ ਨਹੀਂ ਦਿੱਤਾ ਜੀ ਅਜੇ ਤੱਕ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ। ਹਾਂਜੀ।
ਵਧੀਆ ਉਪਰਾਲਾ, ਸਰਕਾਰ ਵਧੀਆ ਕੰਮ ਕਰ।
ਹਾਂ, ਬਹੁਤ ਵਧੀਆ ਕਰ ਰਹੀ ਹੈ ਜੀ। ਹਾਂਜੀ।